ਦੋਸਤੋ, ਅੱਜ ਦੀ ਜਿਹੜੀ ਵੀ ਅਸੀਂ ਵੀਡੀਓ ਬਣਾਉਣ ਜਾ ਰਹੇ ਹਾਂ, ਬਹੁਤ ਹੀ ਇੰਪੋਰਟੈਂਟ ਵੀਡੀਓ ਆ। ਇਹ ਇੰਪੋਰਟੈਂਟ ਇਸ ਕਰਕੇ ਆ ਕਿਉਂਕਿ ਜਦੋਂ ਅਸੀਂ ਕੋਈ ਵੀ ਪਲਾਟ ਜਾਂ ਕੋਈ ਜ਼ਮੀਨ ਲੈਂਦੇ ਆ, ਤਾਂ ਜਿਹੜੀ ਅਸੀਂ ਕਿਸ ਤੋਂ ਰਜਿਸਟਰੀ ਕਰਵਾਉਂਦੇ ਆ, ਤਾਂ ਅੱਜ ਮੇਰੇ ਲਵੇ ਦੋ ਰਜਿਸਟਰੀਆਂ ਨੇ, ਲਾਈਵ ਪ੍ਰੂਫ ਆ। ਇਹ ਰਜਿਸਟਰੀਆਂ 2006 ਦੀਆਂ ਹੋਈਆਂ ਹੋਈਆਂ ਨੇ।
ਹੁਣ ਪਤਾ ਕੀ ਪ੍ਰੋਬਲਮ ਆਊਗੀ?
ਹਾਂਜੀ।
ਜਿਹੜਾ ਬਲਜੀਤ ਹੈ, ਅਸਲੀ ਨਾਂ ਉਹਦਾ ਬਲਜੀਤ ਹੈ, ਉਹਦਾ ਡੈਥ ਸਰਟੀਫਿਕੇਟ ਬਲਜੀਤ ਦੇ ਨਾਂ ਦਾ ਮਿਲੂ।
ਹਾਂਜੀ। ਹਾਂਜੀ। ਠੀਕ ਆ।
ਜਿਹੜਾ ਬਲਜੀਤ ਦੇ ਨਾਂ ਤੇ ਰਕਬਾ, ਉਹ ਤਾਂ ਚਾੜ ਦੇਣਗੇ। ਇਹ ਰੈਵਨਿਊ ਰਿਕਾਰਡ ਦਾ ਕੋਈ ਵੀ ਮੁਲਾਜ਼ਮ ਹੈ, ਪਟਵਾਰੀ ਉੱਥੇ, ਉਹ ਬਲਜੀਤ ਵਾਲੀ ਤਾਂ ਵਿਰਾਸਤ ਚਾੜ ਜੂ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਦਲਜੀਤ ਨਾਂ ਆ ਗਿਆ, ਉਹਦੀ ਵਿਰਾਸਤ ਕਿਵੇਂ ਚਾੜੂਗਾ ਜੀ ਉਹ?
ਉਹ ਚੱਕਰ ਪਊਗਾ।
ਉੱਥੇ ਚੱਕਰ ਪਊਗਾ ਜੀ ਉਹ।
ਠੀਕ ਆ।
ਜਿਹੜੀ ਦਲਜੀਤ ਦਾ ਕੋਈ ਬੰਦਾ ਥਰਡ ਹੋਰ ਹੋ ਗਿਆ ਨਾ, ਉਹ ਤਾਂ ਕਹੋ ਵੀ ਇਹ ਤਾਂ ਦਲਜੀਤ ਵਾਲੀ ਤਾਂ ਚਾੜ ਹੀ ਨਹੀਂ ਸਕਦੇ ਸੀ, ਇਹ ਤਾਂ ਬੰਦਾ ਕੋਈ ਹੋਰ ਹੈ।
ਉਹ ਤਾਂ ਫਿਰ ਹਾਂਜੀ, ਹਾਂ ਹਾਂ, ਠੀਕ ਆ।
ਇਸ ਕਰਕੇ ਜਾਣੀ ਕਿ ਨਾਂ ਜਿਹੜੇ ਚੰਗੀ ਤਰ੍ਹਾਂ ਆਪਣਾ ਤਸੱਲੀ ਕਰਨ ਦਾ ਫਰਜ਼ ਬਣਦਾ, ਆਪਾਂ ਨੂੰ ਤਸੱਲੀ ਕਰਾ ਲੈਣੀ ਚਾਹੀਦੀ।
ਵੀਡੀਓ ਸਿਰਫ ਤੁਹਾਡੇ ਲਈ ਆ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ।
ਰਜਿਸਟਰੀ ਕਰਾਇਆ, ਰਜਿਸਟਰਡ ਵਾਕਾ ਕਰਾ ਰਹੇ ਆ ਕੋਈ, ਉਹ ਪੜ੍ਹਨਾ ਚਾਹੀਦਾ।
ਹਾਂਜੀ ਹਾਂ, ਉਹ ਪੜ੍ਹਨਾ ਜੀ।
ਜੇ ਆਪਾਂ ਵਸੀਅਤ ਕਰਾ ਰਹੇ ਆ, ਉਹ ਵੀ ਪੜ੍ਹਨੀ ਚਾਹੀਦੀ ਹੈ।
ਠੀਕ ਆ। ਠੀਕ ਹੈ ਜੀ, ਉਹ ਵੀ ਸੇਮ ਮੈਟਰ ਹੈ ਜੀ।
ਜਿਹੜਾ ਹਾਂ ਸੇਮ ਮੈਟਰ ਹੈ, ਰਜਿਸਟਰਡ ਵਾਕਾ ਕੋਈ ਵੀ ਹੈ, ਉਹ ਜਦੋਂ ਆਪਾਂ ਰਜਿਸਟਰਡ ਕਰਾਉਂਦੇ ਆ, ਵੇਚ ਰਹੇ ਹਾਂ ਚਾਹੇ ਆਪਾਂ ਖਰੀਦਦਾਰ ਹਾਂ, ਦੋਵੇਂ ਪਾਰਟੀ ਨੂੰ ਕਿਸੇ ਵੀ ਪਾਰਟੀ 'ਚ ਆਪਾਂ ਤਾਂ ਉਹ ਪੜ੍ਹਨੀ ਜ਼ਰੂਰੀ ਹੈ ਦੋਵਾਂ ਵਾਸਤੇ।
ਠੀਕ ਆ। ਠੀਕ ਆ। ਹਾਂਜੀ ਹਾਂ, ਠੀਕ ਆ ਜੀ, ਠੀਕ ਆ। ਦੋ ਰਜਿਸਟਰੀਆਂ ਦੀ ਸਪੈਸ਼ਲ ਅਸੀਂ ਲੈ ਕੇ ਆਏ ਸੀ ਵੀ ਹਾਂ ਅਸੀਂ ਤੁਹਾਡੇ ਇਹ ਰਜਿਸਟਰੀਆਂ ਦਿਖਾਈਏ ਵੀ ਅੱਗੇ ਕੋਈ ਵੀ ਆਪਣਾ ਭੈਣ ਭਰਾ ਕੋਈ ਜ਼ਮੀਨ ਖਰੀਦੇਗਾ ਜਾਂ ਕੋਈ ਵੇਚੇਗਾ ਜਾਂ ਕੋਈ ਪਲਾਟ, ਦੁਕਾਨ, ਈਵਨ ਕਿ ਕੁਛ ਵੀ ਗੱਲ ਆ, ਕਹਿਣ ਦਾ ਭਾਵ ਵੀ ਉਹ ਆਪਣੀ ਰਜਿਸਟਰੀ ਨੂੰ ਬਹੁਤ ਧਿਆਨ ਨਾਲ ਪੜ੍ਹੇ ਤਾਂ ਕਿ ਇਨ ਫਿਊਚਰ ਵਿੱਚ ਉਹਨੂੰ ਕੋਈ ਦਿੱਕਤ ਨਾ ਆਵੇ। ਜਿਹੜਾ ਆਪਾਂ ਨੇ ਐਪ ਬਣਾਇਆ Punjab De heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ landrecord ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ 62831 05702 ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ।
ਤੁਹਾਡਾ ਤੇ ਸਰ ਦਾ ਸਵਾਗਤ।
ਧੰਨਵਾਦ। ਸਵਾਗਤ ਕਰਦੇ ਹਾਂ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਸਰ ਇੱਕ ਰਜਿਸਟਰੀ ਹੈ ਮੇਰੇ ਲਵੇ 2006 ਦੀ, ਇਹਦੀ ਇੱਕ ਰਜਿਸਟਰੀ 'ਚ ਤਾਂ ਉਹ ਵੀਰ ਦਾ ਨਾਮ ਠੀਕ ਆ, ਮੰਨ ਲਓ ਬਲਜੀਤ ਆ, ਦੂਜੀ 'ਚ ਪਾਤਾ ਉਹਨਾਂ ਨੇ ਦਲਜੀਤ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਮੈਂ ਇਹਦੇ ਵਿੱਚ ਸੁਝਾਅ ਸਭ ਤੋਂ ਵੱਡਾ ਇਹ ਦੇਣਾ ਚਾਹੁੰਦਾ ਵੀ ਜਿਸ ਟਾਈਮ ਵੀ ਕੋਈ ਜ਼ਮੀਨ ਖਰੀਦਦਾ ਜਾਂ ਕੋਈ ਜ਼ਮੀਨ ਵੇਚਦਾ, ਉਸ ਟਾਈਮ ਜਦੋਂ ਆਪਾਂ ਰਜਿਸਟਰੀ ਲਿਖਾਉਂਦੇ ਹਾਂ ਤਾਂ ਵੇਚਣ ਵਾਲੇ ਨੂੰ ਵੀ ਤੇ ਖਰੀਦਦਾਰ ਨੂੰ, ਦੋਵਾਂ ਨੂੰ ਰਜਿਸਟਰੀ ਪੜ੍ਹ ਲੈਣੀ ਚਾਹੀਦੀ ਹੈ ਕਿ ਉਹਦੇ ਵਿੱਚ ਕੋਈ ਨਾਂ ਗਲਤ ਤਾਂ ਨਹੀਂ ਪੈ ਗਿਆ, ਕੋਈ ਰਕਬਾ ਹੈ ਜਿਹੜਾ ਉਹ ਤਾਂ ਨਹੀਂ ਵੱਧ ਘੱਟ ਲਿਖਿਆ ਗਿਆ, ਉਹਦੀ ਪੇਮੈਂਟ ਤਾਂ ਨਹੀਂ ਵੱਧ ਘੱਟ ਲਿਖੀ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਠੀਕ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਰਜਿਸਟਰੀ ਹੋਣ ਤੋਂ ਪਹਿਲਾਂ ਤਾਂ ਉਹਦੀਆਂ ਦਰੁਸਤੀਆਂ ਹੋ ਸਕਦੀਆਂ ਨੇ ਬੜੇ ਆਸਾਨੀ ਨਾਲ, ਕੁਝ ਕੋਈ ਆਪਾਂ ਨੂੰ ਖੱਜਲ ਖੁਆਰੀ ਨਹੀਂ ਹੁੰਦੀ, ਕੁਝ ਨਹੀਂ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਾਂ ਦਰੁਸਤੀ ਉਸੇ ਟਾਈਮ ਆਪਾਂ ਕਰਵਾ ਲਾਂਗੇ, ਕਿਉਂਕਿ ਹਾਲੇ ਤਾਂ ਕੱਚੀ ਹੁੰਦੀ ਹੈ, ਫਾਈਨਲ ਨਹੀਂ ਹੁੰਦੀ, ਉਹ 'ਚ ਦਰੁਸਤੀਆਂ ਹੋ ਸਕਦੀਆਂ ਨੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਅੱਛਾ, ਜਦੋਂ ਆਪਣੀ ਰਜਿਸਟਰੀ ਕਿਹੜਾ ਹੋ ਜੇ, ਫਾਈਨਲ ਹੋ ਜੇ, ਜਦੋਂ ਉਹ ਰਜਿਸਟਰਡ ਵਾਕਾ ਹੋ ਗਿਆ, ਉਹ 'ਚ ਆਪਾਂ ਚੇਂਜ ਨਹੀਂ ਕਰ ਸਕਦੇ ਕੋਈ।
ਠੀਕ, ਜਦੋਂ ਫਾਈਨਲ ਹੋ ਜੇ ਜੀ। ਠੀਕ ਆ।
ਜਦੋਂ ਨਾਮ ਚੜ ਗਿਆ ਬੰਦੇ ਦਾ।
ਜਦੋਂ ਉਹਦੇ ਨਾਂ ਚੜ੍ਹ ਗਏ, ਰਜਿਸਟਰੀਆਂ ਹੋ ਗਈਆਂ, ਰਜਿਸਟਰੀ ਤੋਂ ਬਾਹਰ ਜਾ ਕੇ ਪਟਵਾਰੀ ਇੰਤਕਾਲ ਨਹੀਂ ਕਰ ਸਕਦਾ।
ਹੂੰ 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 ਹੂੰ
ਜੋ ਕੁਛ ਰਜਿਸਟਰੀ 'ਚ ਲਿਖਿਆ ਹੋਇਆ ਉਹੀ ਲਿਖਣਾ ਪੈਣਾ ਪਟਵਾਰੀ ਨੂੰ।
ਉਹੀ ਲਿਖ।
ਰਜਿਸਟਰੀ ਤੋਂ ਬਾਹਰ ਜਾ ਕੇ ਕੁਛ ਵੀ ਨਹੀਂ ਲਿਖ ਸਕਦਾ ਪਟਵਾਰੀ।
ਠੀਕ ਹੈ ਜੀ।
ਉਹਦੀਆਂ ਦਰੁਸਤੀਆਂ ਕਰਾਉਣੀਆਂ ਬਹੁਤ ਮੁਸ਼ਕਲ ਨੇ।
ਠੀਕ ਹੈ ਜੀ।
ਇਸ ਕਰਕੇ ਮੈਂ ਸਾਰੇ ਸਰੋਤਿਆਂ ਨੂੰ ਇਹ ਸੁਝਾਅ ਦਊਂਗਾ ਵੀ ਰਜਿਸਟਰੀ ਕਰਾਉਣ ਵੇਲੇ ਖਰੀਦਦਾਰ ਹੈ ਚਾਹੇ ਵੇਚਣ ਵਾਲਾ ਹੈ, ਉਹਨਾਂ ਨੂੰ ਰਜਿਸਟਰੀ ਆਪ ਪੜ੍ਹ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਕਈ ਵਾਰੀ ਕੀ ਕਰਦੇ ਹਾਂ, ਉੱਥੇ ਦਸਤਖਤ ਕਰਕੇ ਫਟਾਫਟ ਆ ਜਾਂਦੇ ਹਾਂ, ਵੇਚਣ ਵਾਲਾ ਵੀ ਖਰੀਦਦਾਰ ਵੀ ਇੱਕ ਫੇਤ ਕਰੀ ਜਾਂਦੇ ਇੱਕ ਦੂਜੇ ਦੇ।
ਠੀਕ ਹੈ ਜੀ। ਹਾਂਜੀ, ਕਾਹਲੀ ਹੁੰਦੀ ਆ। ਹਾਂ ਹਾਂ ਜੀ ਹਾਂ।
ਫੇਤ ਕਰਨੀ ਥਾਂ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਕੱਢ ਕੇ ਉਹਨੂੰ ਰਜਿਸਟਰੀ ਨੂੰ ਪੜ੍ਹਨਾ ਜ਼ਰੂਰੀ ਹੈ। ਮੇਰਾ ਆਪ ਸਾਰੀ ਸੰਗਤ ਨੂੰ ਸੁਝਾਅ ਹੈ ਇਹ ਵੀ ਉਹਨੂੰ ਪੜ੍ਹਨਾ ਜ਼ਰੂਰੀ ਹੈ, ਪੜ੍ਹ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇੱਕ ਇਹਦੇ ਵਿੱਚ ਹੋਰ ਹੁੰਦਾ ਜੀ, ਜਿਵੇਂ ਉਰੇ ਤਾਂ ਮਤਲਬ ਨਾਮ ਦੀ ਗਲਤੀ ਆ ਗਈ, ਇੱਕ ਤਾਂ ਇਹ ਬਹੁਤ ਵੱਡੀ ਗਲਤੀ ਆ।
ਹਾਂਜੀ ਹਾਂਜੀ ਹਾਂਜੀ
ਦੂਜੀ ਆਪਾਂ ਰਕਬਾ ਕਈ ਮਤਲਬ ਆਪਾਂ ਜਦੋਂ ਦੇਖਦੇ ਹਾਂ ਰਜਿਸਟਰੀ ਕਰਾਉਣੇ ਆ, ਮੈਂ ਪਿੱਛੇ ਇੱਕ ਰਜਿਸਟਰੀ ਕਰਵਾਈ ਸੀ, ਠੀਕ ਆ, ਪਲਾਟ ਲਿਆ ਸੀ ਆਪਾਂ ਨੇ, ਤੇ ਉੱਥੇ ਉਹ ਬਾਈ ਕਹਿੰਦਾ ਯਾਰ ਇਕੱਲੇ ਨੰਬਰ ਪੜ੍ਹ ਲਓ, ਜੇ ਕੋਈ ਨੰਬਰ ਗਲਤ ਪੈ ਗਿਆ ਉਹਦਾ ਵੀ ਐਡਾ ਵੱਡੀ ਕਲੇਸ਼ ਆ ਜੀ।
ਹਾਂਜੀ। ਹਾਂ, ਫਿਰ ਤਾਂ ਉਹ ਉਦੋਂ ਵੀ ਵੱਡਾ ਕੇਸ ਹੈ। ਉਹ ਜਿਹੜੇ ਨੰਬਰ ਜੇ ਕੋਈ ਗਲਤ ਪੈ ਗਿਆ, ਉਹ ਨੰਬਰ ਦੀ ਉਹਦੀ ਮਾਲਕੀ ਨਹੀਂ ਹੈਗੀ।
ਹਾਂਜੀ।
ਸਪੋਜ਼ ਕਰੋ ਜਿਹਨੇ ਵੇਚੀ ਹੈ ਜੀ, ਜਿਹੜਾ ਨੰਬਰ ਗਲਤ ਪੈ ਗਿਆ, ਨੰਬਰ ਦਾ ਮਾਲਕ ਤਾਂ ਮੈਂ 6 ਨੰਬਰ ਦਾ, ਉਹ 'ਚ ਨੰਬਰ ਪੈ ਗਿਆ 7,
ਠੀਕ ਆ। ਹੂੰ ਹੂੰ ਹੂੰ। ਹਾਂਜੀ ਹਾਂ। ਠੀਕ ਹੈ ਜੀ।
ਠੀਕ ਹੈ ਨਾ ਜੀ। ਜਦੋਂ 7 ਨੰਬਰ ਦਾ ਮੈਂ ਮਾਲਕ ਹੀ ਨਹੀਂ, ਮੇਰਾ ਇੰਤਕਾਲ ਕਿਵੇਂ ਹੋਊਗਾ ਜੀ? ਉਹਦਾ ਉਸ ਤੋਂ ਸਭ ਤੋਂ ਵੱਡਾ ਕੇਸ ਛਿੜ ਗਿਆ।
ਉਹ ਉਦੋਂ ਵੱਡਾ ਜੀ।
ਹਾਂ, ਫਰਦ ਦੇ ਮੁਤਾਬਕ ਜਿਹੜੇ ਨੰਬਰ ਦਾ ਮੈਂ ਮਾਲਕ ਆ ਉਹੀ ਨੰਬਰ ਪੈਣੇ ਚਾਹੀਦੇ ਨੇ।
ਉਹੀ ਨੰਬਰ ਪੈਣੇ ਚਾਹੀਦੇ ਨੇ।
ਫਰਦ ਦੇ ਨਾਲ ਮਿਲਾ ਲੈਣੇ ਚਾਹੀਦੇ ਨੇ ਨੰਬਰ ਆਪਾਂ ਨੂੰ, ਵੇਚਣ ਵਾਲੇ ਤੇ ਖਰੀਦਦਾਰ ਨੂੰ। ਇਹ ਜ਼ਰੂਰੀ ਹੈ ਵੀ ਆਪਾਂ ਨੂੰ ਆਪ ਚੈੱਕ ਕਰ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਆ।
ਕਈ ਵਾਰੀ ਕੋਈ ਗਲਤੀ ਹੋ ਜਾਂਦੀ ਹੈ ਲਿਖਣ ਵਾਲੇ ਤੋਂ, ਕਿਉਂਕਿ ਉਹਦੇ ਲਈ ਕੰਮ ਜ਼ਿਆਦਾ ਹੁੰਦਾ, ਲਿਖੀ ਜਾਂਦਾ, ਉਹ ਟਾਈਪ ਕਰਨ ਲੱਗੇ ਗਲਤੀ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਆ।
ਹੁਣ ਆਹ ਦਲਜੀਤ ਤੇ ਬਲਜੀਤ ਵਾਲੀ, ਇਹ ਸਿਰਫ ਟਾਈਪ ਕਰਨ ਲੱਗੇ ਗਲਤੀ ਹੋਈ ਹੈ, ਕਿਉਂਕਿ ਹੁਣ ਤਾਂ ਆਧਾਰ ਕਾਰਡ ਨਾਲ ਲੱਗਦੇ ਨੇ, ਆਧਾਰ ਕਾਰਡਾਂ ਦੇ ਮੁਤਾਬਕ ਹੀ ਨਾਂ ਪੈਂਦੇ ਨੇ।
ਹਾਂਜੀ। ਹਾਂਜੀ ਹਾਂ। ਹੂੰ ਹੂੰ।
ਸਿਰਫ ਟਾਈਪ ਕਰਨ ਲੱਗੇ ਗਲਤੀ ਹੋ ਗਈ।
ਹਾਂਜੀ ਹਾਂ। ਠੀਕ ਹੈ ਜੀ, ਠੀਕ ਆ।
ਜਿਹੜੇ ਨੇ ਆਪਦੇ ਪ੍ਰੂਫ ਦਿੱਤੇ ਨੇ, ਪ੍ਰੂਫ ਤਾਂ ਨਹੀਂ ਉਹਨੇ ਗਲਤ ਦਿੱਤੇ, ਟਾਈਪ ਕਰਨ ਲੱਗੇ ਗਲਤੀ ਹੋ ਗਈ।
ਨਹੀਂ ਨਹੀਂ, ਪ੍ਰੂਫ ਬਿਲਕੁਲ ਜੀ।
ਜਿਹੜੀ ਉਹ ਗਲਤੀ ਹੋ ਗਈ, ਜੇ ਆਪਾਂ ਪੜ੍ਹ ਲਾਂਗੇ ਤਾਂ ਉਸ ਟਾਈਮ ਦਰੁਸਤ ਹੋ ਸਕਦੀ ਹੈ।
ਠੀਕ ਹੈ ਜੀ, ਠੀਕ ਆ।
ਇਸ ਕਰਕੇ ਆਪਾਂ ਨੂੰ ਰਜਿਸਟਰੀ ਪੜ੍ਹਨੀ ਜ਼ਰੂਰੀ ਹੈ।
ਠੀਕ ਹੈ ਜੀ। ਇੱਕ ਇਹਦੇ ਨਾਲ ਮੇਰਾ ਸਵਾਲ ਹੋਰ ਹੈ ਜੀ, ਇੱਕ ਜਿਹੜੀ ਤਤੀਮਾ ਰਜਿਸਟਰੀ ਹੁੰਦੀ ਆ, ਉਹ ਰਜਿਸਟਰੀ ਤੇ ਇਹ ਰਜਿਸਟਰੀ ਵਿੱਚ ਕੀ ਫਰਕ ਹੁੰਦਾ?
ਹਾਂਜੀ ਹਾਂ, ਤਤੀਮਾ ਰਜਿਸਟਰੀ ਹੁੰਦਾ ਹੈ ਵੀ ਜਿਵੇਂ ਕਿ ਇੱਕ ਤਾਂ ਹੁੰਦੀ ਹੈ ਬੈ ਦੀ ਆਪਾਂ ਰਜਿਸਟਰੀ ਕਰਾਤੀ, ਉਹ 'ਚ ਕੋਈ ਗਲਤੀ ਹੋ ਗਈ, ਉਹ ਬੈ ਵਾਲਾ ਵੀ ਚਾਹੁੰਦਾ ਵੀ ਹਾਂ ਇਹ ਗਲਤੀ ਹੋ ਗਈ, ਆਪਾਂ ਠੀਕ ਕਰਾ ਦਈਏ।
ਹਾਂਜੀ। ਠੀਕ ਆ।
ਖਰੀਦਦਾਰ ਹੈ ਜਿਹੜਾ ਉਹ ਵੀ ਚਾਹੁੰਦਾ ਵੀ ਠੀਕ ਹੋਣੀ ਚਾਹੀਦੀ ਹੈ ਇਹ ਗਲਤੀ, ਦੋਏ ਸਹਿਮਤ ਨੇ।
ਮਤਲਬ ਦੋਵੇਂ ਬੰਦੇ ਸਹਿਮਤ ਨੇ। ਠੀਕ ਆ।
ਉਹ ਰਜਿਸਟਰੀ 'ਚ 1% ਫੀਸ ਲੱਗਦੀ ਹੈ, ਉਹ 'ਤੇ ਸਟਾਮ ਨਹੀਂ ਲੱਗਦਾ। ਜਿਹੜੀ ਵੀ ਕੋਈ ਗਲਤੀ ਹੋਈ ਹੁੰਦੀ ਹੈ ਉਹ ਦਰੁਸਤ ਹੋ ਜਾਂਦੀ ਹੈ। ਉਹਨਾਂ ਦੇ ਦਸਤਖਤ ਦੋਵਾਂ ਦੇ ਹੋਣਗੇ, ਵੇਚਣ ਵਾਲੇ ਦੇ ਵੀ ਖਰੀਦਦਾਰ ਦੇ ਵੀ।
ਠੀਕ ਆ। ਠੀਕ ਆ।
ਤਤੀਮਾ ਰਜਿਸਟਰੀ ਕੋਈ ਨੰਬਰ ਖਸਰਾ ਗਲਤ ਪੈ ਗਿਆ, ਕੋਈ ਨਾਂ ਗਲਤ ਪੈ ਗਿਆ, ਤਾਂ ਤਤੀਮਾ ਰਜਿਸਟਰੀ 'ਚ ਠੀਕ ਹੋ ਸਕਦਾ ਹੈ।
ਠੀਕ ਹੈ ਜੀ। ਠੀਕ ਆ। ਠੀਕ ਹੋ ਸਕਦਾ ਜੀ। ਹੁਣ ਜਿਵੇਂ ਇਹ ਕੇਸ ਆ ਜੀ, ਇਹ ਕੇਸ ਤਾਂ ਤਕਰੀਬਨ ਲੱਗਦਾ ਵੀ 20 ਸਾਲ ਦੇ ਗੇੜ ਫੇੜ ਆ।
ਹਾਂਜੀ ਹਾਂਜੀ।
ਹੁਣ ਜਿਹੜੇ ਬੰਦੇ ਨੇ ਖਰੀਦੀ ਦੀ ਇਹ ਜਗ੍ਹਾ, ਉਹ ਬੰਦਾ ਵੀ ਚੱਲ ਗਿਆ, ਅੱਗੇ ਉਹਦਾ ਮੁੰਡਾ ਵੀ ਸਵਰਗਵਾਸ ਹੋ ਗਿਆ, ਹੁਣ ਅੱਗੇ ਬੱਚੇ, ਪਰਿਵਾਰ, ਪੋਤਾ ਪੋਤੀ, ਇਹ ਪੀੜ੍ਹੀ 'ਚ ਆ ਗਏ।
ਹਾਂ, ਇੱਥੇ ਹੁਣ ਪਤਾ ਕੀ ਪ੍ਰੋਬਲਮ ਆਊਗੀ?
ਹਾਂਜੀ।
ਜਿਹੜਾ ਸੈਟ ਬਲਜੀਤ ਹੈ, ਅਸਲੀ ਨਾਂ ਉਹਦਾ ਬਲਜੀਤ ਹੈ, ਉਹਦਾ ਡੈਥ ਸਰਟੀਫਿਕੇਟ ਬਲਜੀਤ ਦੇ ਨਾਂ ਦਾ ਮਿਲੂ।
ਹਾਂਜੀ। ਹਾਂਜੀ। ਠੀਕ ਆ।
ਜਿਹੜਾ ਬਲਜੀਤ ਦੇ ਨਾਂ ਤੇ ਰਕਬਾ ਉਹ ਤਾਂ ਚਾੜ ਦੇਣਗੇ। ਇਹ ਰੈਵਨਿਊ ਰਿਕਾਰਡ ਦਾ ਕੋਈ ਵੀ ਮੁਲਾਜ਼ਮ ਹੈ ਪਟਵਾਰੀ ਉੱਥੇ, ਉਹ ਬਲਜੀਤ ਵਾਲੀ ਤਾਂ ਵਿਰਾਸਤ ਚਾੜ ਜੂ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਦਲਜੀਤ ਨਾਂ ਆ ਗਿਆ, ਉਹਦੀ ਵਿਰਾਸਤ ਕਿਵੇਂ ਚਾੜੂਗਾ ਜੀ ਉਹ?
ਉਹ ਚੱਕਰ ਪਊਗਾ।
ਉੱਥੇ ਚੱਕਰ ਪਊਗਾ ਜੀ। ਉਹ ਜਿਹੜੀ ਦਲਜੀਤ ਤਾਂ ਕੋਈ ਬੰਦਾ ਥਰਡ ਹੋਰ ਹੋ ਗਿਆ ਨਾ, ਉਹ ਤਾਂ ਕੋਈ ਵੀ ਇਹ ਤਾਂ ਦਲਜੀਤ ਵਾਲੀ ਤਾਂ ਚਾੜ੍ਹ ਨਹੀਂ ਸਕਦੇ ਅਸੀਂ, ਇਹ ਤਾਂ ਬੰਦਾ ਕੋਈ ਹੋਰ ਹੈ।
ਠੀਕ ਆ। ਉਹ ਤਾਂ ਫਿਰ ਹਾਂਜੀ ਹਾਂ, ਠੀਕ ਆ,
ਇਸ ਕਰਕੇ ਜਾਣੀ ਕਿ ਨਾਂ ਜਿਹੜੇ ਚੰਗੀ ਤਰ੍ਹਾਂ ਆਪਣਾ ਤਸੱਲੀ ਕਰਨ ਦਾ ਫਰਜ਼ ਬਣਦਾ, ਆਪਾਂ ਨੂੰ ਤਸੱਲੀ ਕਰਾ ਲੈਣੇ ਚਾਹੀਦੇ ਨੇ।
ਠੀਕ ਠੀਕ ਠੀਕ, ਧੰਨਵਾਦ ਜੀ। ਸੋ ਦੋਸਤੋ ਕਮੈਂਟ ਕਰਕੇ ਦੱਸਿਓ, ਇਹ ਬੈਠੇ ਸੀ ਕੋਈ ਬਾਈ ਰਜਿਸਟਰੀਆਂ ਦੇ ਗਿਆ ਸੀ ਤੇ ਉਹ ਆਇਆ ਵੈਸੇ ਆਪਣੇ ਲਵੇ ਐਂ ਸੀ ਚੈੱਕ ਕਰਾਉਣਾ, ਤਾਂ ਮੈਨੂੰ ਰਜਿਸਟਰੀ ਉਹਦੇ ਵਿੱਚੋਂ ਮਿਲੀ, ਤਾਂ ਚਲੋ ਉਹਦੀ ਸਮੱਸਿਆ ਤਾਂ ਹੱਲ ਹੋ ਗਈ।
ਠੀਕ ਹੈ ਜੀ।
ਅੱਗੇ ਫਿਰ ਉਹਨੂੰ ਕਿਹਾ ਮੈਂ ਯਾਰ ਅਸੀਂ ਵੀਡੀਓ ਬਣਾਵਾਂਗੇ, ਇਹ ਵੀਡੀਓ ਸਿਰਫ ਤੁਹਾਡੇ ਲਈ ਆ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਵੀ ਸੁਝਾਅ ਆਈ ਆ ਵੀ ਅਸੀਂ ਕੋਈ ਵੀ ਜ਼ਮੀਨ ਲੈ ਰਹੇ ਹਾਂ, ਜਿਵੇਂ ਸਰ ਨੇ ਗੱਲ ਕਰੀ ਹੈ, ਕੋਈ ਪਲਾਟ ਲੈ ਰਹੇ ਹਾਂ, ਈਵਨ ਕਿ ਕੋਈ ਦੁਕਾਨ ਵੀ ਲੈ ਰਹੇ ਹਾਂ ਸਰ।
ਹਾਂਜੀ ਹਾਂ, ਕੋਈ ਚੀਜ਼ ਵੀ ਲੈ ਰਹੇ ਹਾਂ, ਜਿਹੜੀ ਚੀਜ਼ ਦੀ ਆਪਾਂ ਰਜਿਸਟਰੀ ਕਰਾ ਰਜਿਸਟਰਡ ਵਾਕਾ ਕਰਾ ਰਹੇ ਹਾਂ ਕੋਈ, ਉਹ ਪੜ੍ਹਨਾ ਚਾਹੀਦਾ।
ਹਾਂਜੀ ਹਾਂ, ਉਹ ਪੜ੍ਹਨਾ ਜੀ, ਠੀਕ ਆ, ਠੀਕ ਹੈ ਜੀ, ਉਹ ਵੀ ਸੇਮ ਮੈਟਰ ਹੈ ਜੀ।
ਜੇ ਆਪਾਂ ਵਸੀਅਤ ਕਰਾ ਰਹੇ ਹਾਂ, ਉਹ ਵੀ ਪੜ੍ਹਨੀ ਚਾਹੀਦੀ ਹੈ। ਜਿਹੜਾ ਹਾਂ ਸੇਮ ਮੈਟਰ ਹੈ, ਰਜਿਸਟਰਡ ਵਾਕਾ ਕੋਈ ਵੀ ਹੈ, ਉਹ ਜਦੋਂ ਆਪਾਂ ਰਜਿਸਟਰਡ ਕਰਾਉਂਦੇ ਹਾਂ, ਵੇਚ ਰਹੇ ਹਾਂ ਚਾਹੇ ਆਪਾਂ ਖਰੀਦਦਾਰ ਹਾਂ, ਦੋਵੇਂ ਪਾਰਟੀ ਤੋਂ ਕਿਸੇ ਵੀ ਪਾਰਟੀ 'ਚ ਆਪਾਂ ਤਾਂ ਉਹ ਪੜ੍ਹਨੀ ਜ਼ਰੂਰੀ ਹੈ ਦੋਵਾਂ ਵਾਸਤੇ।
ਠੀਕ ਆ, ਠੀਕ ਆ, ਹਾਂਜੀ ਹਾਂ, ਠੀਕ ਆ ਜੀ, ਠੀਕ ਆਹ ਦੋ ਰਜਿਸਟਰੀਆਂ ਦੀ ਸਪੈਸ਼ਲ ਅਸੀਂ ਲੈ ਕੇ ਆਏ ਸੀ ਵੀ ਹਾਂ ਅਸੀਂ ਤੁਹਾਡੇ ਇਹ ਰਜਿਸਟਰੀਆਂ ਦਿਖਾਈਏ ਵੀ ਅੱਗੇ ਕੋਈ ਵੀ ਆਪਣਾ ਭੈਣ ਭਰਾ ਕੋਈ ਜ਼ਮੀਨ ਖਰੀਦੇਗਾ ਜਾਂ ਕੋਈ ਵੇਚੇਗਾ ਜਾਂ ਕੋਈ ਪਲਾਟ, ਦੁਕਾਨ, ਈਵਨ ਕਿ ਕੁਛ ਵੀ ਗੱਲ ਆ, ਕਹਿਣ ਦਾ ਭਾਵ ਵੀ ਉਹ ਆਪਣੀ ਰਜਿਸਟਰੀ ਨੂੰ ਬਹੁਤ ਧਿਆਨ ਨਾਲ ਪੜ੍ਹੇ ਤਾਂ ਕਿ ਇਨ ਫਿਊਚਰ ਵਿੱਚ ਉਹਨੂੰ ਕੋਈ ਦਿੱਕਤ ਨਾ ਆਵੇ। ਸੋ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਹੋਰ ਮਿਲਦਾ ਨਵੀਂ ਜਾਣਕਾਰੀ ਦੇ ਨਾਲ, ਤੇ ਤੁਹਾਡਾ ਵੀ ਸਰ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਾਰੇ ਸਰੋਤਿਆਂ ਨੂੰ ਬੇਨਤੀ ਹੈ ਵੀ ਜਾਣੀ ਕਿ ਰਜਿਸਟਰੀ ਕਰਾਉਣ ਲੱਗੇ ਪੜ੍ਹਨ ਜ਼ਰੂਰ ਲਿਆ ਕਰਨ।
ਜ਼ਰੂਰ ਪੜ੍ਹਨਾ।
ਹਾਂਜੀ।